ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਈ.ਟੀ.ਟੀ ਪੇਪਰ ਏ ਨਾਲ ਸੰਬੰਧਿਤ ਕੁਝ ਮਹੱਤਵਪੂਰਨ ਪ੍ਰਸ਼ਨ ਸਾਂਝੇ ਕਰਾਂਗੇ ਤੁਹਾਡੇ ਨਾਲ। ਵਿਜੇ ਸਿੰਘ ਕਿਸ ਦੀ ਰਚਨਾ ਹੈ? ਧਨੀ ਰਾਮ ਚਾਤ੍ਰਿਕ, ਪ੍ਰੋਫੈਸਰ ਪੂਰਨ ਸਿੰਘ, ਭਾਈ ਵੀਰ ਸਿੰਘ, ਸੁਰਜੀਤ ਪਾਤਰ। ਇਹਨਾਂ ਵਿੱਚੋਂ ਵਿਜੇ ਸਿੰਘ ਰਚਨਾ ਹੈ ਭਾਈ ਵੀਰ ਸਿੰਘ ਜੀ ਦੀ। ਸੁਰਜੀਤ ਪਾਤਰ ਜੀ ਨੂੰ ਪਦਮ ਸ਼੍ਰੀ ਅਵਾਰਡ ਕਦੋਂ ਮਿਲਿਆ? 2010, 2002, 2012, 2005। ਇਹਨਾਂ ਵਿੱਚੋਂ ਸੁਰਜੀਤ ਪਾਤਰ ਜੀ ਨੂੰ ਪਦਮ ਸ਼੍ਰੀ ਅਵਾਰਡ 2012 ਵਿੱਚ ਮਿਲਿਆ। ਪ੍ਰਿੰਸੀਪਲ ਤੇਜਾ ਸਿੰਘ ਜੀ ਦੀ ਸਵੈ ਜੀਵਨੀ ਦਾ ਨਾਮ ਹੈ ਨੰਗੀ ਧੁੱਪ, ਆਰਸੀ, ਰਸੀਦੀ ਟਿਕਟ, ਨੰਗੇ ਪੈਰਾਂ ਦਾ ਸਫ਼ਰ। ਇਹਨਾਂ ਵਿੱਚੋਂ ਪ੍ਰਿੰਸੀਪਲ ਤੇਜਾ ਸਿੰਘ ਜੀ ਦੀ ਸਵੈ ਜੀਵਨੀ ਦਾ ਨਾਮ ਹੈ ਆਰਸੀ। ਬਾਕੀ ਨੰਗੀ ਧੁੱਪ ਬਲਵੰਤ ਗਾਰਗੀ ਜੀ ਦੀ ਸਵੈ ਜੀਵਨੀ ਹੈ, ਰਸੀਦੀ ਟਿਕਟ ਅੰਮ੍ਰਿਤਾ ਪ੍ਰੀਤਮ ਜੀ ਦੀ ਤੇ ਨੰਗੇ ਪੈਰਾਂ ਦਾ ਸਫ਼ਰ ਡਾਕਟਰ ਦਲੀਪ ਕੌਰ ਟਿਵਾਣਾ ਜੀ ਦੀ ਸਵੈ ਜੀਵਨੀ ਹਨ। ਤੁਰਨ ਦਾ ਹੁਨਰ ਨਿਬੰਧ ਦਾ ਲੇਖਕ ਕੌਣ ਹੈ? ਨਰਿੰਦਰ ਸਿੰਘ ਕਪੂਰ, ਹਰਪਾਲ ਸਿੰਘ ਪੰਨੂ, ਪ੍ਰਿੰਸੀਪਲ ਤੇਜਾ ਸਿੰਘ, ਗਿਆਨੀ ਗੁਰਦਿੱਤ ਸਿੰਘ। ਇਹਨਾਂ ਵਿੱਚੋਂ ਤੁਰਨ ਦਾ ਹੁਨਰ ਨਿਬੰਧ ਦਾ ਲੇਖਕ ਹੈ ਨਰਿੰਦਰ ਸਿੰਘ ਕਪੂਰ।